ਲੁਧਿਆਣੇ ਦੇ ਵਿੱਚ ਭਿਆਨਕ ਸੜਕੀ ਹਾਦਸਾ ਹੋ ਜਾਂਦਾ ਹੈ। ਜੀ ਹਾਂ, ਲੁਧਿਆਣੇ ਦੇ ਸਾਹਨੇਵਾਲ ਦੇ ਨਜ਼ਦੀਕ ਪਿੰਡ ਟਿੱਬਾ ਪੁਲ ਰੋਡ ਤੇ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਟਿੱਬਾ ਨਹਿਰ ਦੇ ਵੱਲੋਂ ਇੱਕ ਵਰਨਾ ਕਾਰ ਆ ਰਹੀ ਸੀ, ਜੋ ਕਿ ਕਰੀਬ 30 ਦੀ ਸਪੀਡ ਤੇ ਸੀ। ਜਦੋਂ ਟਰਾਲੇ ਨੇ ਕਾਰ ਨੂੰ ਓਵਰਟੇਕ ਕਰਨਾ ਚਾਹਿਆ ਤਾਂ ਇਹ ਹਾਦਸਾ ਵਾਪਰ ਜਾਂਦਾ ਹੈ। ਜੀ ਹਾਂ, ਟਰਾਲੇ ਵਾਲੇ ਨੇ ਕਾਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ, ਉਸ ਵੇਲੇ ਹਾਦਸਾ ਵਾਪਰ ਜਾਂਦਾ ਹੈ। ਤਾਂ ਕਾਰ ਚਾਲਕ ਨੇ ਕਿਹਾ ਕਿ ਉਸ ਦੀ ਜਾਨ ਹੈ ਜਿਹੜੀ ਉਹ ਬਾਲ-ਬਾਲ ਬਚੀ ਹੈ, ਪਰ ਇੱਕ ਮਹਿਲਾ ਜਿਹੜੀ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੀ ਹੈ। ਉਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਹੋਈ ਕਾਰਵਾਈ ਹੈ ਜਿਹੜੀ ਜ਼ਰੂਰ ਕੀਤੀ ਜਾਏਗੀ। ਤਾਂ ਬਿਲਕੁਲ ਇੱਕ ਵਾਰ ਫਿਰ ਤੋਂ ਓਵਰਟੇਕ ਕਰਨ ਦੇ ਨਾਲ ਇਹ ਹਾਦਸਾ ਵਾਪਰਿਆ। ਟਰਾਲੇ ਵਾਲੇ ਨੇ ਕਾਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਇਹ ਹਾਦਸਾ ਹੋ ਜਾਂਦਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਟਰਾਲੇ ਵਾਲੇ ਨੇ ਜਦੋਂ ਕਾਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਸੜਕੀ ਹਾਦਸਾ ਵਾਪਰ ਜਾਂਦਾ ਹੈ। ਕਾਰ ਚਾਲਕ ਦੀ ਜਾਨ ਹੈ ਜਿਹੜੀ ਬਾਲ-ਬਾਲ ਬਚੀ ਹੈ ਤੇ ਇਸ ਦੇ ਨਾਲ ਇੱਕ ਮਹਿਲਾ ਜਿਹੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਉਸ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਖਬਰ ਦੇ ਮੁਤਾਬਕ ਨਾਜ਼ੁਕ ਹੈ ਔਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਜਾਂਚ ਕਰਨ ਤੋਂ ਬਾਅਦ ਜ਼ਰੂਰ ਕੀਤੀ ਜਾਏਗੀ।
ਟਰੱਕ ਖੜ੍ਹਾ ਸੀ, ਕੋਈ ਗੱਡੀ ਕ੍ਰੋਸ ਕਰ ਰਹੀ ਸੀ, ਮਗਰੋਂ ਟਰੱਕ ਵਾਲੇ ਓਵਰਟੇਕ ਕੀਤਾ, ਵਿੱਚ ਗੱਡੀ ਲੈ ਲਈ ਮੌਕੇ 'ਤੇ ਹੀ।
ਜੀ।
ਫੱਟੜ ਗੱਡੀ ਵੈਸੇ ਪੂਰੀ ਕੰਡਮ ਹੋ ਗਈ ਆ।
ਅੱਛਾ ਜੀ ਸਰ, ਗੱਡੀ ਕਿਹੜੀ ਸੀਗੀ ਸਰ, ਪਤਾ ਲੱਗਿਆ?
ਜੋ ਵਰਨਾ ਕਾਰ ਸੀਗੀ।
ਅੱਛਾ ਜੀ ਸਰ, ਕੀ ਲੱਗਦਾ ਕਿਹਦੀ ਗਲਤੀ? ਕਹਿੰਦੇ ਇੱਕ ਟਰੱਕ ਬੜਾ ਤੇਜ਼ ਆ ਰਿਹਾ, ਟਰਾਲਾ।
ਇਹ ਓਵਰਟੇਕ ਕਰ ਰਿਹਾ ਟਰਾਲਾ, ਉਹਦੀ ਗਲਤੀ ਹੋਈ ਜ਼ਿਆਦਾ।
ਅੱਛਾ, ਉਹਦੀ ਗਲਤੀ ਹੈ।
ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਇਹ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਠੀਕ ਹੈ ਸਰ। ਜੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਇੱਕ ਗੱਡੀ ਦੇ ਨਾਲ ਤੁਹਾਡੇ ਹਾਦਸਾ ਵਾਪਰਿਆ, ਕੀ ਹੋਇਆ ਕੀ ਸੀਗਾ?
ਸਰ, ਉਹ ਟੇਕ ਆਫ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਨਾਰਮਲ ਆਪਣੀ ਸਪੀਡ ਨਾਲ ਆਪਣੀ ਲਾਈਨ ਦੇ ਵਿੱਚ ਜਾ ਰਿਹਾ ਸੀਗਾ। ਉਹ ਪਿੱਛੋਂ ਭਜਾ ਕੇ ਲੈ ਕੇ ਆਇਆ ਅਤੇ ਉਹਨੇ ਸਿੱਧੀ ਗੱਡੀ ਮੇਰੀ ਗੱਡੀ ਨੂੰ ਹਿੱਟ ਕੀਤਾ ਪਿੱਛੋਂ।
ਜੀ।
ਫਰੰਟ ਗੱਡੀ ਸਾਈਡ 'ਤੇ ਖੜ੍ਹੀ ਸੀ, ਜਦੋਂ ਉਹਨੇ ਪਿੱਛੋਂ ਹਿੱਟ ਕੀਤਾ ਉਹਦੇ ਥੱਲੇ ਵੜ ਗਈ। ਉਹਨੇ ਘੋੜਾ ਰੋਕਿਆ ਨਹੀਂ ਫਿਰ ਵੀ, ਜਦੋਂ ਤੱਕ ਗੱਡੀ ਪੂਰੀ ਚੰਗੀ ਤਰ੍ਹਾਂ ਚਿੱਪੀ ਨਹੀਂ ਗਈ।
ਨੀਚੇ ਨਹੀਂ ਹੋਇਆ ਜੀ।
ਹਾਂ, ਯਾਨੀ ਕਿ ਬਚਾਅ ਰਹਿ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਪਰ ਗੱਡੀ ਬਿਲਕੁਲ ਟੋਟਲ ਲੋਸ ਹੋ ਗਈ।
ਠੀਕ ਹੈ ਜੀ। ਜੀ, ਇਹ ਕਿਹੜੀ ਗੱਡੀ ਹੈ ਜੀ ਇਹ?
ਇਹ ਵਰਨਾ ਗੱਡੀ ਹੈ ਜੀ, ਫਰੂਟੀ ਵਰਨਾ।
ਇਹ ਕਿੰਨੀ ਕੁ ਦੇਰ ਪਹਿਲੇ ਹਾਦਸਾ ਵਾਪਰਿਆ ਇਹ?
ਇਹ ਜੀ ਹਜੇ ਹੋਇਆ ਵਾ ਅੱਧਾ ਘੰਟਾ ਹੀ ਹੋਇਆ ਸਰ।
ਅੱਛਾ ਜੀ, ਅਤੇ ਟਰੱਕ ਟਰਾਲਾ ਜਿਹੜਾ ਉਹ ਜ਼ਿਆਦਾ ਤੇਜ਼ ਸੀਗਾ?
ਹਾਂ, ਸਪੀਡ ਉਹ ਬਾਜ਼ਾਰ ਦੀ ਸਪੀਡ ਨਾਲ ਤਾਂ ਜੀ ਬਹੁਤ ਓਵਰ ਸੀ ਉਹ। ਤੁਸੀਂ ਇਹ ਦੇਖ ਲਓ ਵੀ ਉਹ ਕਾਰ ਨੂੰ ਟੇਕ ਆਫ ਕਰ ਰਿਹਾ ਸੀ।
ਹੂੰ।
ਅਸੀਂ ਲਾਈਨ 'ਚ ਜਾ ਰਹੇ ਹਾਂ ਕਾਰਾਂ ਆਰਾਮ ਨਾਲ, ਉਹ ਕਾਰ ਨੂੰ ਟੇਕ ਓਵਰ ਕਰਕੇ ਮੂਹਰੇ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ।
ਜੀ। ਅਤੇ ਗੱਡੀ 'ਚ ਕੌਣ ਕੌਣ ਬੈਠਾ ਸੀਗਾ ਜੀ?
ਗੱਡੀ ਦੇ ਵਿੱਚ ਮੈਂ ਸੀ, ਮੇਰੀ ਫੈਮਿਲੀ ਸੀ।
ਅੱਛਾ ਜੀ, ਅਤੇ ਕਿ ਐਡਾ ਹਾਦਸਾ ਵਾਪਰ ਗਿਆ, ਪੂਰੀ ਗੱਡੀ ਟੁੱਟ ਗਈ, ਕਿਤੇ ਨਾ ਕਿਤੇ ਲੱਗਦਾ ਹੋਣਾ ਕਿ ਕੋਈ ਦੇਖ ਕੇ ਹੀ ਲੱਗਦਾ ਕਿ ਕੋਈ ਨਾ ਕੋਈ ਜਾਨੀ ਨੁਕਸਾਨ ਜ਼ਰੂਰ ਹੋਇਆ ਹੋਣਾ, ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਗੱਡੀ ਦੇ ਬਣੇ ਹੋਏ ਆ।
ਨਹੀਂ ਸਰ, ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ ਜੀ।
ਬਚਾਅ ਰਹਿ ਗਿਆ ਅਤੇ ਗੱਡੀ ਪੂਰੀ ਖਤਮ ਹੋ ਚੁੱਕੀ ਹੈ ਜੀ?
ਹਾਂਜੀ, ਹਾਂ, ਗੱਡੀ ਟੋਟਲ ਲੋਸ ਹੋ ਚੁੱਕੀ ਹੈ ਜੀ।
ਟੋਟਲ ਲੋਸ ਹੋ ਚੁੱਕੀ ਹੈ। ਅਤੇ ਕਿੰਨੀ ਕੁ ਦੇਰ ਬਾਅਦ ਪੁਲਿਸ ਉੱਥੇ ਮੌਕੇ 'ਤੇ ਪਹੁੰਚ ਗਈ ਸੀ?
ਪੁਲਿਸ 5-7 ਮਿੰਟ 'ਚ ਹੀ ਆ ਗਈ ਸੀ।
5-7। ਨਾਮ ਹੈ ਤੁਹਾਡਾ?
ਬਲਵੀਰ ਸਿੰਘ ਜੀ।
ਬਲਵੀਰ ਜੀ, ਇਹ ਗੱਡੀ ਕਿਸ ਤਰ੍ਹਾਂ ਹਾਦਸਾ ਵਾਪਰਿਆ, ਕੀ ਹੋਇਆ ਸੀ?
ਗੱਡੀ ਅਸੀਂ ਨੋਰਮਲ ਸਪੀਡ 'ਤੇ ਜਾ ਰਹੇ ਹਾਂ, ਟਰਾਲੇ ਵਾਲਾ ਬਹੁਤ ਤੇਜ਼ ਆਇਆ ਜੀ, ਓਵਰਟੇਕ ਕਰ ਰਿਹਾ ਸੀਗਾ ਅਤੇ ਓਵਰਟੇਕ ਕਰਦਾ ਅਤੇ ਮੂਹਰਿਓਂ ਗੱਡੀ ਆ ਰਹੀ ਸੀਗੀ। ਇਹਨੇ ਉਹ ਗੱਡੀ ਨੂੰ ਦੇਖ ਕੇ ਇੱਕ ਲੱਤ ਹੀ ਗੱਡੀ ਇੱਧਰ ਨੂੰ ਵੱਟਤੀ ਖੱਬੀ ਸਾਈਡ ਅਤੇ ਖੜ੍ਹੀ ਗੱਡੀ ਦੇ ਵਿੱਚ ਲਿਜਾ ਕੇ ਸਾਡੇ ਵਾਲੀ ਗੱਡੀ ਦੀ ਅੱਗੇ ਵਾਲਾ ਸਾਈਡ ਵੱਜੀ ਅਤੇ ਮਗਰੋਂ ਇਹ ਘੜੀਸਦਾ ਹੀ ਆਇਆ ਸਾਰੇ, ਜਾਣੀ ਕਿ ਬਚਾਅ ਰਹਿ ਗਿਆ ਜੀ ਜਾਣੀ ਕਿ।
ਹੂੰ। ਤੁਸੀਂ ਪਿੱਛੇ ਬੈਠੇ ਸੀ ਗੱਡੀ ਦੇ?
ਹਾਂਜੀ, ਮਗਰਲੀ ਸਾਈਡ ਬੈਠੇ ਸੀਗੇ ਜੀ।
ਜਿਹੜੀ ਸਾਈਡ 'ਤੇ ਤੁਸੀਂ ਬੈਠੇ ਸੀ, ਉਹ ਸਾਈਡ ਬੜੀ ਸਾਰੀ ਟੁੱਟ ਚੁੱਕੀ ਹੈ, ਫਿਰ ਜਾਨ ਕਿੱਦਾਂ ਬਚਾਈ ਆਪਣੀ?
ਹਾਂਜੀ ਹਾਂਜੀ ਹਾਂਜੀ। ਜਾਂ ਮੈਂ ਪਰਲੀ ਸਾਈਡ ਟਾਕੀ ਦੇ ਨਾਲ ਜਾ ਕੇ ਜਮਾਂ ਹੀ ਇੱਕ ਲੱਤ ਥੱਲੇ ਨੂੰ ਇਕੱਠਾ ਜਿਹਾ ਹੋ ਕੇ ਬਹਿ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅਤੇ ਕਿਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਥੋੜ੍ਹੀ ਜਿਹੀ ਸੱਟ ਲੱਗੀ ਹੈ ਪੈਰ ਦੇ ਉੱਤੇ।
ਅੱਛਾ ਜੀ, ਅੱਛਾ ਜੀ।
ਹਾਂ ਜੀ, ਬਾਕੀ ਠੀਕ ਹੈ ਜੀ।
ਬਾਕੀ ਸਾਰੀ ਗੱਡੀ ਖਤਮ ਹੋ ਗਈ?
ਹਾਂਜੀ, ਗੱਡੀ ਤੁਹਾਡੇ ਸਾਹਮਣੇ ਆ, ਦੇਖ ਲਓ ਜੀ।
ਠੀਕ।